ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਭ ਠੀਕ ਠਾਕ ਹੋ ਜੀ? ਅਸੀਂ ਅੱਜ ਦੇ ਵਲੋਗ ਦੇ ਵਿੱਚ ਜਾ ਰਹੇ ਹਾਂ ਜੀ ਹਜੂਰ ਸਾਹਿਬ ਯਾਤਰਾ ਤੇ। ਤੇ ਸਾਡਾ ਸਾਰਾ ਸਮਾਨ ਵਗੈਰਾ ਪੈਕ ਹੋ ਗਿਆ ਵਾ। ਕਾਫੀ ਅਸੀਂ 3-4 ਹਫ਼ਤਿਆਂ ਤੋਂ ਤਿਆਰੀ ਕਰ ਰਹੇ ਸੀ। ਨਿੱਕਾ ਨਿੱਕਾ ਸਮਾਨ ਕਾਫੀ ਹੁੰਦਾ ਵਾ ਤੇ ਬੱਚਾ ਵੀ ਸਾਡੇ ਨਾਲ ਹੈ। ਅਸੀਂ ਦੋ ਤਿੰਨ ਫੈਮਿਲੀ ਜਾ ਰਹੇ ਹਾਂ। ਬੱਚਾ ਸਾਡਾ ਛੋਟਾ ਇੱਕ ਬੱਚਾ ਨਾਲ ਹੈ, ਦੋ ਬੱਚੇ ਗੁਆਂਢੀਆਂ ਦੇ ਨਾਲ ਹੈ। ਤੇ ਆਹ ਸਾਡਾ ਸਮਾਨ ਹੈ ਸਾਰਾ ਜੀ। ਸਾਡੇ ਘੱਟੋ ਘੱਟ 10 ਨਗ ਹੈਗੇ ਆ। ਤੇ ਅਸੀਂ ਜਾਵਾਂਗੇ ਸਟੇਸ਼ਨ, ਬਾਏ ਕਾਰ ਜਾਵਾਂਗੇ। ਤੇ ਬਾਏ ਕਾਰ ਜਾਂਦੇ ਹੋਏ ਅਸੀਂ ਸਵੇਰੇ ਅਰਲੀ ਮਾਰਨਿੰਗ ਸਟੇਸ਼ਨ ਵਾਸਤੇ ਨਿਕਲ ਗਏ ਹਾਂ ਜੀ। ਤੇ ਸਟੇਸ਼ਨ ਤੇ ਜਾ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ ਗੱਲਬਾਤ ਅੱਗੇ। ਅਸੀਂ ਰੱਖ ਲਿਆ ਸਮਾਨ ਆਪਣਾ ਟ੍ਰੇਨ ਦੇ ਵਿੱਚ ਤੇ ਟ੍ਰੇਨ ਪੂਰੇ ਟਾਈਮ ਦੇ ਉੱਤੇ, ਐਗਜ਼ੈਕਟ ਟਾਈਮ ਦੇ ਉੱਤੇ 5:30 ਵਜੇ ਤੁਰ ਚੁੱਕੀ ਹੈ ਜੀ। ਤੇ ਹੁਣ ਟ੍ਰੇਨ ਸਟਾਰਟ ਹੋ ਗਈ ਆ ਹੌਲੀ ਹੌਲੀ ਚੱਲਣਾ। Then ਆਪਾਂ ਅੱਜ ਸਾਡਾ 2 ਦਿਨਾਂ ਦਾ ਸਫ਼ਰ ਹੈ। ਅੱਜ 5:30 ਵਜੇ ਚੱਲੇ ਹਾਂ ਆਪਾਂ। Then ਆਪਾਂ ਕੱਲ੍ਹ ਸ਼ਾਮ ਨੂੰ ਅਪਰੋਕਸੀਮੇਟਲੀ 3-4 ਵਜੇ ਪਹੁੰਚਾਂਗੇ ਉੱਥੇ। ਹੋ ਸਕਦਾ ਟ੍ਰੇਨ ਕਈ ਵਾਰ ਲੇਟ ਹੋ ਜਾਂਦੀ ਆ। ਤੇ ਆਪਾਂ ਦੇਖਦੇ ਹਾਂ ਕਿ ਕੀ ਹਿਸਾਬ ਕਿਤਾਬ ਬਣਦਾ ਵਾ। ਆਓ ਜੀ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਆਹ ਸਾਰਾ ਵਲੋਗ ਅਸੀਂ ਟ੍ਰੇਨ ਦੇ ਵਿੱਚ ਬਣਾ ਰਹੇ ਹਾਂ ਜੀ। ਟ੍ਰੇਨ ਦੇ ਵਿੱਚ ਤੁਹਾਨੂੰ ਦੱਸ ਸਕਦੇ ਹਾਂ ਆਪਾਂ, ਮਤਲਬ ਅਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੇ ਤੇ ਕਿੱਦਾਂ ਕਿੱਦਾਂ ਆਪਾਂ ਕੀਤਾ ਵਾ, ਤੇ ਤੁਸੀਂ ਵੀ ਉੱਦਾਂ ਸ਼ਾਇਦ ਅਗਰ ਜੇ ਤੁਹਾਨੂੰ ਪਸੰਦ ਆਵੇ ਤੁਸੀਂ ਉੱਦਾਂ ਹੀ ਕਰ ਸਕਦੇ ਹੋ। ਅਸੀਂ ਆਪਣੇ ਖਾਣ ਪੀਣ ਦਾ ਸਮਾਨ ਸਾਰਾ ਨਾਲ ਲੈ ਕੇ ਆਏ ਹਾਂ, ਜਿੱਦਾਂ ਚਾਹ ਦਾ ਸਮਾਨ, ਕੈਟਲ ਵਗੈਰਾ ਨਾਲ ਲੈ ਕੇ ਆਏ ਹਾਂ, ਬੱਚਿਆਂ ਦੇ ਖਾਣ ਦਾ ਸਮਾਨ, ਕੋਈ ਬ੍ਰੈਡ ਵਗੈਰਾ, ਰੋਟੀ ਵਗੈਰਾ, ਪਰੌਂਠੇ ਵਗੈਰਾ, ਸਭ ਕੁਛ ਨਾਲ ਲੈ ਕੇ ਆਏ ਹਾਂ, ਸੋ that ਕਿ ਸਾਨੂੰ ਟ੍ਰੇਨ ਦੇ ਵਿੱਚੋਂ ਕੁਛ ਲੈਣਾ ਨਾ ਪਵੇ। ਟ੍ਰੇਨ ਦੇ ਵਿੱਚੋਂ ਅਸੀਂ ਤਾਂ ਨਹੀਂ ਲੈਣਾ ਚਾਹੁੰਦੇ ਕਿ ਟ੍ਰੇਨ ਦੇ ਵਿੱਚ ਜੋ ਸਮਾਨ ਵੇਚਦੇ ਆ ਉਹ ਕਾਫੀ ਗੰਦਾ ਸਮਾਨ ਹੁੰਦਾ ਵਾ। ਉਹ ਮਤਲਬ ਕੋਈ ਉਹਨਾਂ ਦੇ ਸਾਫ਼ ਸਫਾਈ ਨਹੀਂ ਹੁੰਦੀ, ਗੰਦੇ ਮੰਦੇ ਹੱਥਾਂ ਨਾਲ ਬਣਾਇਆ ਹੁੰਦਾ ਤੇ ਗੰਦੇ ਮੰਦੇ ਹੱਥਾਂ ਨਾਲ ਉਹ ਡਿਸਟਰੀਬਿਊਟ ਕਰਦੇ ਆ। ਆਹ ਦੇਖੋ, ਆਹ ਸਾਡਾ ਚਾਹ ਦਾ ਸਮਾਨ ਹੈ ਜੀ।
ਉਹ ਵੇਖੋ ਕਿਵੇਂ ਚੰਨ ਹੋ ਗਿਆ।
ਤਾਜ ਮਹਿਲ ਕੀ ਚਾय ਐਂਡ ਬਰਾਊਨ ਬ੍ਰੈਡ ਸੈਂਡਵਿਚ। ਇਹ ਸਾਡਾ ਢਿੱਲੀ ਯੋ ਯੋ ਢਿੱਲੀ ਸਿੰਘ ਕਰਨ।
ਕਰਨ ਪੀਏਗਾ ਨਾ ਚਾਹ?
ਥੋੜੀ ਜਿਹੀ।
ਥੋੜੀ ਥੋੜੀ ਜੀ ਪੀ ਲਾਂਗੇ, ਥੋੜੀ ਥੋੜੀ ਜੀ। ਆਹ ਕਿੱਡੀ ਠੰਡ ਲੱਗਣ ਦੀ ਹੈ, ਇੰਨੀ ਬਰਫ਼ ਪੈਂਦੀ ਇੱਥੇ। ਇਹਨਾਂ ਨੂੰ ਸਭ ਤੋਂ ਜ਼ਿਆਦਾ ਠੰਡ ਤੇ ਸਭ ਤੋਂ ਜ਼ਿਆਦਾ ਗਰਮੀ ਇਹਨਾਂ ਨੂੰ ਲੱਗਦੀ ਹੈ।
ਸਾਡੇ ਲਈ ਬਣੀ ਹੋਈ ਸਭ ਤੋਂ ਜ਼ਿਆਦਾ ਇਹ।
ਆਹੋ, ਤੁਹਾਡੇ ਵਾਸਤੇ ਬਰਫ਼ ਤੁਹਾਡੇ ਵਾਸਤੇ ਪੈਂਦੀ ਪਹਾੜਾਂ 'ਤੇ।
ਪੂਰੀ ਤਰ੍ਹਾਂ ਫੀਲਿੰਗ ਲਈ ਦੀ।
ਹੁਣ ਅਸੀਂ ਚਾਹ ਵਗੈਰਾ ਪੀ ਕੇ ਤੇ ਥੋੜਾ ਟਾਈਮ ਵਾਸਤੇ ਰੈਸਟ ਕਰਾਂਗੇ। ਰਾਤ ਦੇ 1 ਵਜੇ ਦੇ ਉੱਠੇ ਹੋਏ ਸਾਰੇ ਜਣੇ ਤਿਆਰੀ ਤੁਰੀ ਕਰਨ ਵਾਸਤੇ, ਤੇ ਥੋੜਾ 2-3 ਘੰਟੇ ਰੈਸਟ ਕਰਕੇ then ਆਪਾਂ ਦੁਬਾਰਾ ਬ੍ਰੇਕਫਾਸਟ ਕਰਾਂਗੇ ਉੱਠ ਕੇ। ਤੇ ਸਾਰੀ ਸੰਗਤ ਇਸ ਟਾਈਮ ਰੈਸਟ ਕਰ ਲੈਂਦੀ ਹੈ 2-3 ਘੰਟੇ ਵਾਸਤੇ, ਫਿਰ then ਫਿਰ ਸਾਰੇ ਉੱਠ ਜਾਂਦੇ ਆ।
ਸਾਰੇ ਆਪਣੀ ਆਪਣੀ ਤਿਆਰੀ ਕਰ ਰਹੇ ਆ। ਤੇ ਹੋ ਗਿਆ ਜੀ ਸਾਡਾ ਬ੍ਰੇਕਫਾਸਟ ਦਾ ਟਾਈਮ। ਬੱਚਿਆਂ ਨੂੰ ਦੇ ਦਿੱਤੀਆਂ ਰੋਟੀਆਂ ਜੋ ਅਸੀਂ ਘਰੋਂ ਲੈ ਕੇ ਆਏ ਆ, ਤੇ ਬੱਚੇ ਵੀ ਕਾਫੀ ਸਵਾਦ ਨਾਲ ਖਾ ਰਹੇ ਆ, ਸੋ that ਕਿ ਬੱਚੇ ਵੀ ਸਹੀ ਰਹਿਣ, ਠੀਕ ਰਹਿਣ, ਬਿਮਾਰ ਨਾ ਹੋਵੇ ਕੋਈ ਵੀ। ਆ ਬੀਬੀਆਂ ਥੱਲੇ ਸਾਰੇ, ਕੀ ਕਹਿੰਦੇ ਆ, ਪਰੌਂਠੀਆਂ ਖਾਂਦੇ, ਸਾਰੇ ਇੱਕ ਦੂਜੇ ਨੂੰ ਡਿਸਟਰੀਬਿਊਟ ਕਰ ਰਹੇ ਆ। ਆ ਲਓ ਜੀ, ਚੁੱਕੋ ਸਾਰੇ, ਖਾਓ ਪੀਓ, ਐਸ਼ ਕਰੋ ਮਿੱਤਰੋ। ਹੁਣ ਜੀ ਅਸੀਂ ਪਹੁੰਚੇ ਹਾਂ ਜੀ ਗੁਹਾਟੀ। ਕਾਫੀ ਲੰਬਾ ਸਫ਼ਰ ਹੈ ਤੇ ਅਸੀਂ ਪਹੁੰਚਣਾ ਵਾ ਜੀ ਕੱਲ੍ਹ ਸ਼ਾਮ ਨੂੰ ਪਹੁੰਚਾਂਗੇ। ਅੱਜ ਦਾ ਦਿਨ ਸਾਰਾ ਸਾਡਾ ਸਫ਼ਰ ਦੇ ਵਿੱਚ ਲੰਘ ਗਿਆ ਜੀ। ਸ਼ਾਮਾਂ ਪੈ ਗਈਆਂ ਵਾ, 5 ਵੱਜ ਗਏ ਆ ਤੇ ਆਹ ਸਾਰੇ ਜਾਣੇ ਹੁਣ ਥੱਕ ਥੁੱਕ ਕੇ ਸੌਂ ਗਏ ਆ। ਆਹ ਵੇਖੋ ਜੀ, ਸਾਰੇ ਜਣੇ ਆਸਣ ਲਾਏ ਆਪਣੇ ਆਪਣੇ ਤੇ ਭਾਜੀ ਵੀ ਸਾਡੇ ਇੱਥੇ ਗੁੜਮ ਹੋਏ ਆ। ਚਲੋ ਜੀ, ਆਹ ਤੁਸੀਂ ਬਾਹਰ ਦੇਖ ਸਕਦੇ ਹੋ, ਬਾਹਰ ਇਹਨਾਂ ਨੇ ਕਣਕਾਂ ਵਗੈਰਾ ਵੱਢ ਲਈਆਂ ਹੁਣ ਸਾਰਿਆਂ ਨੇ, ਮੈਦਾਨ ਸਾਫ਼ ਹੈ ਸਾਰੇ। ਹਾਂਜੀ, ਅੱਜ ਸਾਡਾ ਦੂਸਰਾ ਦਿਨ ਹੈ ਟ੍ਰੇਨ ਦੇ ਵਿੱਚ ਤੇ ਰਾਤ ਵਧੀਆ ਰਹੀ, ਕਾਫੀ ਮਜ਼ੇਦਾਰ ਰਹੀ। ਸਵੇਰੇ ਅਸੀਂ ਚਾਹ ਬਣਾਈ ਆ ਤੇ ਆਪਣੀ ਕੈਟਲ ਦੇ ਵਿੱਚ ਚਾਹ ਬਣਾਈ, ਆਪਣੇ ਕੱਪ ਵਗੈਰਾ ਲੈ ਕੇ ਆਏ ਆ ਤੇ ਕੈਟਲ ਅਸੀਂ ਅਟੈਚ ਕਰ ਲੈਂਦੇ ਹਾਂ ਨਾਲ, ਇਲੈਕਟ੍ਰਿਕ ਸੋਕਟ ਹੈਗੇ ਇੱਥੇ ਟ੍ਰੇਨ ਦੇ ਵਿੱਚ। ਸਾਡੀ ਇਲੈਕਟ੍ਰਿਕ ਕੈਟਲ ਹੈ ਤੇ ਅਸੀਂ ਉਹਦੇ ਨਾਲ ਮਤਲਬ ਪਾਣੀ ਪਾ ਕੇ ਗਰਮ ਕਰ ਲੈਂਦੇ ਹਾਂ। ਨਾਲ ਸੁੱਕਾ ਦੁੱਧ ਲੈ ਕੇ ਆਏ ਹਾਂ ਤੇ ਚਾਹ ਪੱਤੀ ਦੇ ਪੈਕਟ ਲੈ ਕੇ ਆਏ ਹਾਂ ਤੇ ਜਿਹਦੇ ਜਿਹਦੇ ਚਾਹ ਚਾਹੀਦੀ ਉਹਦੇ ਉਹਦੇ ਪੈਕਟ ਆਪਾਂ ਗਲਾਸ ਦੇ ਵਿੱਚ ਡਿਪ ਕਰ ਦਿੰਦੇ ਹਾਂ, ਜਿੱਦਾਂ ਡਿਪਿੰਗ ਵਾਲੇ ਪੈਕਟ ਹੁੰਦੇ ਆ, ਉਹ ਵਾਲੇ ਪੈਕਟ ਲੈ ਕੇ ਆਏ ਹਾਂ। ਆਹ ਸਾਡੀ ਜਨਤਾ ਪਾਰਟੀ, ਬੱਚੇ ਪਾਰਟੀ, ਤੇ ਬੱਚਾ ਪਾਰਟੀ ਵੀ ਸਵੇਰੇ ਸਵੇਰੇ ਉੱਠ ਗਈ ਆ, ਜਲਦੀ ਉੱਠ ਗਏ ਸਾਰੇ ਜਣੇ ਟ੍ਰੇਨ ਦੇ ਚਾਅ, ਸਫ਼ਰ ਦੇ ਚਾਅ ਦੇ ਵਿੱਚ ਖਾ ਪੀ ਰਹੇ ਆ। ਚਾਹ ਤੇ ਵਿਚਾਰਿਆਂ ਨੇ ਪੀਣੀ ਨਹੀਂ। ਤੇ ਰਾਤ ਵਧੀਆ ਰਹੀ ਟ੍ਰੇਨ ਦੇ ਵਿੱਚ, ਕਾਫੀ ਮਜ਼ਾ ਆਇਆ, ਪਤਾ ਨਹੀਂ ਲੱਗਾ ਕਿ ਕਿੱਥੇ। ਠੰਡ ਕਾਫੀ ਸੀ। ਬਲੈਂਕਟ ਵਗੈਰਾ ਦਿੰਦੇ ਹੁੰਦੇ ਆ, ਬਲੈਂਕਟ ਤੇ ਚਾਦਰ ਵਗੈਰਾ ਦੇ ਦਿੰਦੇ, ਇੱਕ ਥੱਲੇ ਵਿਛਾਉਣ ਨੂੰ, ਇੱਕ ਉੱਤੇ ਲੈਣ ਨੂੰ। ਤੇ ਕੋਈ ਘਰੋਂ ਲੈ ਕੇ ਆਉਣ ਦੀ ਵੈਸੇ ਲੋੜ ਤਾਂ ਹੈ ਨਹੀਂ ਕੁਛ ਵੀ, ਸਾਫ਼ ਹੁੰਦੇ ਆ, ਕੋਈ ਇੱਦਾਂ ਦਾ ਗੰਦਾ ਮੰਦਾ ਨਹੀਂ ਹੁੰਦਾ ਬਲੈਂਕਟ ਵਗੈਰਾ। ਟ੍ਰੇਨ ਦਾ ਜੋ ਸਲੀਪਿੰਗ ਬੈਗਸ ਹੈਗੇ, ਉਹ ਸਾਫ਼ ਹੁੰਦੇ ਆ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਹਜ਼ੂਰ ਸਾਹਿਬ ਦੇ ਸਟੇਸ਼ਨ 'ਤੇ, ਨਾਂਦੇੜ ਸਾਹਿਬ ਦੇ ਸਟੇਸ਼ਨ 'ਤੇ। ਤੇ ਹੁਣ ਆਪਾਂ ਆਪਣਾ ਸਮਾਨ ਵਗੈਰਾ ਸਾਰਾ ਉਤਾਰਾਂਗੇ। ਸਾਰਾ ਆਪਣਾ ਸਮਾਨ ਆਪਾਂ ਇਕੱਠੇ ਕੱਢ ਕੇ ਇਕੱਠਾ ਕਰ ਲਿਆ ਵਾ ਤੇ ਆਪਣੇ ਬੈਗ ਗਿਣ ਲਏ ਆ, ਸਾਡੇ 17 ਬੈਗ ਹੋਏ ਟੋਟਲ। Then ਆਪਾਂ, ਸਾਡੇ ਬੈਗ ਜ਼ਿਆਦੇ ਆ ਤੇ ਅਸੀਂ ਹੌਲੀ ਹੌਲੀ ਉਤਾਰਾਂਗੇ ਸਾਰਿਆਂ ਤੋਂ ਬਾਅਦ 'ਚ, ਸਭ ਤੋਂ ਲਾਸਟ ਵਿੱਚ ਉਤਾਰਾਂਗੇ ਤੇ ਬਾਹਰ ਜਾ ਕੇ ਇੱਕ ਵਾਰ ਸਾਰੇ ਇਕੱਠੇ ਕਰ ਲਾਂਗੇ ਬੈਗ ਆਪਣੇ, then ਆਪਾਂ ਬਾਹਰ ਜਾਵਾਂਗੇ। ਹਾਂਜੀ, ਅਸੀਂ ਆ ਗਏ ਹਾਂ ਬਾਹਰ ਤੇ ਇੱਥੇ ਬੱਸਾਂ ਲੱਗੀਆਂ ਵਾ ਅਲੱਗ-ਅਲੱਗ ਸਰਾਵਾਂ ਦੇ ਵਿੱਚ ਜਾਣ ਵਾਸਤੇ। ਆਹ ਬਾਹਰ ਸਟੇਸ਼ਨ ਹੈ ਜੀ, ਕਾਫੀ ਵਧੀਆ ਬਣਿਆ ਹੈ, ਸਾਫ਼ ਸਫਾਈ ਕਾਫੀ ਹੈ ਜੀ। ਹਰ ਸਟੇਸ਼ਨ, ਮਤਲਬ ਹਰ ਜਗ੍ਹਾ 'ਤੇ ਜਾਣ ਵਾਸਤੇ ਅਲੱਗ-ਅਲੱਗ ਹੈਗੀ ਹੈ, ਬੱਸ ਹੈਗੀ ਹੈ। ਕਿਸੇ ਨੇ NRI ਸਰਾਂ ਜਾਣਾ, ਉਹਦੇ ਵਾਸਤੇ ਅਲੱਗ ਹੈ, ਜਿਸ ਨੇ ਹਜ਼ੂਰ ਸਾਹਿਬ ਜਾਣਾ, ਉਹਦੇ ਵਾਸਤੇ ਅਲੱਗ ਬੱਸ ਹੈ। ਤੇ ਬੱਸ ਪੁੱਛ ਕੇ ਜਿਹੜੀ ਜਗ੍ਹਾ ਤੁਸੀਂ ਜਾਣਾ ਵਾ, ਜਿੱਧਰ ਦੀ ਤੁਹਾਡੀ ਬੁਕਿੰਗ ਹੈ, ਤੁਸੀਂ ਉਸ ਜਗ੍ਹਾ 'ਤੇ ਜਾ ਸਕਦੇ ਹੋ। ਬੱਸ ਵਾਲੇ ਦੱਸ ਦਿੰਦੇ ਆ ਜਿੱਧਰ ਨੂੰ ਵੀ ਜਾਣਾ ਹੋਵੇ। ਅਸੀਂ ਜਾ ਰਹੇ ਹਾਂ ਜੀ ਹਜ਼ੂਰ ਸਾਹਿਬ ਵੱਲ ਨੂੰ ਤੇ ਅਸੀਂ ਅਜੇ ਕਮਰਾ ਵਗੈਰਾ ਕੋਈ ਨਹੀਂ ਲਿਆ। ਅਸੀਂ ਉੱਥੇ ਜਾ ਕੇ ਗੱਲਬਾਤ, ਵੈਸੇ ਔਨਲਾਈਨ ਬੁਕਿੰਗ ਵੀ ਹੋ ਜਾਂਦੀ ਆ ਤੇ ਬੈਟਰ ਹੈ ਕਿ ਤੁਸੀਂ ਔਨਲਾਈਨ ਬੁਕਿੰਗ ਕਰਕੇ ਜਾਓ। ਔਨਲਾਈਨ ਬੁਕਿੰਗ ਦਾ ਪੋਰਟਲ ਹੈ ਜਿਹੜਾ, ਉਹ ਇੱਕ ਦਿਨ ਪਹਿਲਾਂ ਬੰਦ ਹੁੰਦਾ। ਸਪੋਜ਼ ਕਿ ਤੁਸੀਂ 20 ਤਰੀਕ ਨੂੰ ਆ ਰਹੇ ਹੋ ਤੇ 20 ਤਰੀਕ ਨੂੰ ਤੁਸੀਂ ਬੁਕਿੰਗ ਨਹੀਂ ਕਰ ਸਕਦੇ, ਤੁਸੀਂ 19 ਤਰੀਕ ਨੂੰ ਜਾਂ 18 ਤਰੀਕ ਨੂੰ ਬੁਕਿੰਗ ਕਰ ਸਕਦੇ ਹੋ। ਔਨਲਾਈਨ ਦਾ ਫਾਇਦਾ ਵਾ ਕਿ ਤੁਹਾਨੂੰ ਪਤਾ ਹੋਊਗਾ ਕਿ ਤੁਸੀਂ ਕਿੱਥੇ ਜਾਣਾ ਵਾ ਤੇ ਕਿਹੜੇ ਨੰਬਰ ਜਾਣਾ ਵਾ। ਤੇ ਬੁਕਿੰਗ ਕਰਨ ਤੋਂ ਪਹਿਲੇ ਇੱਕ ਵਾਰ ਉਹਨਾਂ ਨੂੰ ਪੁੱਛ ਜ਼ਰੂਰ ਲਿਓ ਫੋਨ ਕਰਕੇ, ਜਿਹੜੀ ਵੀ ਸਰਾਂ ਦੇ ਵਿੱਚ ਬੁਕਿੰਗ ਕਰੋਗੇ, ਉਹਨਾਂ ਨੂੰ ਪੁੱਛ ਲਿਓ ਕਿ ਲਿਫਟ ਦਾ ਸਿਸਟਮ ਹੈਗਾ ਜਾਂ ਕਿਹੜੇ ਕਿਹੜੇ ਫਲੋਰ 'ਤੇ ਤੁਹਾਡਾ ਰੂਮ ਹੈ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ। ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਾਂਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਬਾਕੀ ਗੁਰਦੁਆਰਾ ਸਾਹਿਬ, ਜਿੱਥੇ ਇੱਥੇ ਆਪਾਂ ਦਰਸ਼ਨ ਕਰਾਂਗੇ। ਲਾਗੇ 7-8 ਗੁਰਦੁਆਰੇ ਹੈਗੇ ਆ ਤੇ ਅੱਗੇ ਫਿਰ ਪਰਸੋਂ ਜਾਵਾਂਗੇ ਆਪਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਵੱਲ। ਤੇ ਅੱਜ ਇੱਥੇ ਨਗਰ ਕੀਰਤਨ ਤੇ ਹੱਲਾ ਨਿਕਲੇਗਾ ਜੀ। ਅੱਜ ਵਿਸਾਖੀ ਹੈ, ਵਿਸਾਖੀ ਤੋਂ ਇੱਕ ਦਿਨ ਬਾਅਦ ਇੱਥੇ ਹੱਲਾ ਨਿਕਲਦਾ ਵਾ। ਕੱਲ੍ਹ ਵਿਸਾਖੀ ਸੀ, ਅੱਜ 15 ਤਰੀਕ ਹੈ। ਅੱਜ 15 ਤਰੀਕ ਨੂੰ ਇੱਥੇ ਹੱਲਾ ਨਿਕਲਦਾ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋ ਨਗਰ ਕੀਰਤਨ ਸਾਹਿਬ ਜੀ ਦੇ। ਲਓ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਥਾਈ ਹੋਇ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀਤਾ, ਖਾਲਸਾ ਜੀ ਸਾਹਿਬ ਬੋਲੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁਰਖ ਜੀਤਾ, ਖਾਲਸਾ ਜੀ ਸਾਹਿਬ ਬੋਲੋ।
ਸੋ ਨਿਹਾਲ।